ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਸੰਤ, ਸਾਧ, Mahapurukh, Brahmgiani ਇਹ ਕਿਹਨਾਂ ਨੂੰ ਕਿਹਾ ਗਿਆ ਹੈ, ਕਿਸ ਦੇ ਵਾਸਤੇ ਸ਼ਬਦ ਵਰਤੇ ਗਏ ਨੇ, ਇਹ ਵਿਸ਼ਾ ਆਪਾਂ ਗੁਰਮਤਿ ਦੇ ਆਧਾਰ ਤੇ, ਗੁਰਬਾਣੀ ਦੇ ਪ੍ਰਮਾਣ ਦੇ ਆਧਾਰ ਤੇ ਵਿਚਾਰ ਚੁੱਕੇ ਹਾਂ। ਹੁਣ ਜਿਹੜੇ ਆਪਣੇ ਆਪ ਨੂੰ ਸੰਤ ਸਾਧ ਅਖਵਾ ਰਹੇ ਨੇ, ਜ਼ਰਾ ਇਹਨਾਂ ਦੀਆਂ ਕਰਤੂਤਾਂ ਵੱਲ ਵੀ ਥੋੜ੍ਹੀ ਜਿਹੀ ਝਾਤੀ ਮਾਰ ਲਈਏ। ਅਖੀਰਲਾ ਭਾਗ ਹੈ ਇਸ ਦਾ, ਅਖੀਰ ਬਿਲਕੁਲ ਹੁਣ ਸਮਾਪਤੀ ਤੇ, ਤੇ ਜ਼ਰਾ ਇਹਨਾਂ ਦੇ ਕਰਮਾਂ ਵੱਲ ਵੀ ਝਾਤੀ ਮਾਰ ਲਈਏ। ਆ ਪਹਿਲੀ ਫੋਟੋ ਜਿਹੜੀ ਤੁਹਾਡੇ ਸਾਹਮਣੇ ਹੈ, ਵਿਰਸਾ ਸਿੰਘ ਨਾਂ ਦੇ ਸਾਧ ਦੀ ਹੈ, ਹੁਣ ਤੇ ਮਰ ਗਿਆ ਹੋਇਆ। ਦਿੱਲੀ ਦੇ ਵਿੱਚ ਇਹਦਾ ਡੇਰਾ ਹੈ, ਮਹਿਰੌਲੀ ਦੇ ਕੋਲ। ਔਰ ਇਹ ਸਾਰੀ ਜ਼ਿੰਦਗੀ ਉੱਘੇ ਜਿਹੜੇ ਹਿੰਦੂਤਵੀ ਲੀਡਰ ਨੇ ਉਹਨਾਂ ਦੇ ਨਾਲ ਹੀ ਇਹਦੀਆਂ ਮੀਟਿੰਗਾਂ ਚੱਲਦੀਆਂ ਰਹੀਆਂ। ਆਹ ਹੁਣ ਤੁਹਾਡੇ ਸਾਹਮਣੇ ਅਸ਼ੋਕ ਸਿੰਘਲ, ਜਿਹਨੇ ਕਿ ਸਿੱਖਾਂ ਦੇ ਖਿਲਾਫ ਵੀ ਬੜਾ ਜ਼ਹਿਰ ਉਗਲਿਆ, ਸਾਰੀਆਂ ਘੱਟ ਗਿਣਤੀਆਂ ਦੇ ਖਿਲਾਫ ਜ਼ਹਿਰ ਉਗਲਦਾ ਉਗਲਦਾ ਰਿਹਾ ਇਹ ਸਾਰੀ ਆਪਣੀ ਜ਼ਿੰਦਗੀ, ਔਰ ਭਾਰਤ ਨੂੰ ਹਿੰਦੂ ਰਾਜ ਬਣਾਉਣ ਦੇ ਸੁਪਨੇ ਵੇਖਣ ਵਾਲਿਆਂ 'ਚ ਸਭ ਤੋਂ ਮੋਹਰੀ ਸੀ। ਉਹਦੇ ਨਾਲ ਇਹਦੀ ਮੀਟਿੰਗ ਚੱਲ ਰਹੀ ਹੈ। ਇਹ ਆਪ ਜੀ ਕਹੋਗੇ ਕਿ ਇੱਕ ਫੋਟੋ ਲੈ ਆਂਦੀ ਲੱਭ ਕੇ, ਇਹ ਨਹੀਂ, ਇਹ ਨਹੀਂ ਹੈ। ਔਰ ਇਹਦਾ ਤਾਂ ਰੋਜ਼ ਦਾ ਸਿਲਸਿਲਾ ਇਹੀ ਸੀ। ਔਰ ਇਹਦੇ ਪਿੱਛੇ ਫੋਟੋ ਦੇ ਤੁਸੀਂ ਦੇਖੋ, ਇਹਦੀ ਆਪਣੀ ਫੋਟੋ ਦੇ ਪਿੱਛੇ ਹਨੂੰਮਾਨ ਦੀ ਫੋਟੋ ਲੱਗੀ ਹੋਈ ਹੈ ਗੁਰ ਚੁੱਕ ਕੇ। ਇਹਦੀ ਸੋਚ ਕੀ ਸੀ ਉੱਥੋਂ ਅੰਦਾਜ਼ਾ ਲਗਾ ਲਓ। ਔਰ ਇਹ ਸਾਰੀ ਜ਼ਿੰਦਗੀ ਇਹਨਾਂ ਲੋਕਾਂ ਦੇ ਇਸ਼ਾਰੇ ਤੇ, ਆਰ ਐਸ ਐਸ ਦੇ ਇਸ਼ਾਰੇ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਦੇ ਵਿੱਚ ਬਚਿੱਤਰ ਨਾਟਕ ਨਾਂ ਦੀ ਕਿਤਾਬ, ਜਿਹਨੂੰ ਅਸੀਂ ਆਮ ਤੌਰ ਤੇ ਭੁਲੇਖੇ ਦੇ ਵਿੱਚ ਦਸਮ ਗ੍ਰੰਥ ਕਹਿ ਦਿੰਦੇ ਹਾਂ, ਉਹਨੂੰ ਪ੍ਰਮੋਟ ਕਰਨ ਤੇ ਲੱਗਾ ਰਿਹਾ। ਉਹਦੀਆਂ ਪਤਾ ਨਹੀਂ ਕਿੰਨੀਆਂ ਕਾਪੀਆਂ ਇਹਨੇ ਵੰਡੀਆਂ। ਮਕਸਦ ਸਿਰਫ ਇੱਕੋ ਸੀ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਇੱਕ ਹੋਰ ਗ੍ਰੰਥ ਸਥਾਪਿਤ ਕਰਕੇ ਸਿੱਖ ਕੌਮ ਨੂੰ ਹਿੰਦੂ ਕੌਮ ਦਾ ਅੰਗ ਜਿਹੜਾ ਹੈ ਉਹ ਦਰਸਾਇਆ ਜਾਏ। ਇੱਕ ਹਿੰਦੂ ਵਿਚਾਰਧਾਰਾ ਵਾਲਾ ਗ੍ਰੰਥ ਜਿਹੜਾ ਉਹ ਸਿੱਖ ਕੌਮ ਦੇ ਵਿੱਚ ਵਾੜ ਦਿੱਤਾ ਜਾਏ। ਇਹ ਹੈ ਕਰਮ ਇਹਨਾਂ ਲੋਕਾਂ ਦੇ। ਆਹ ਦੂਸਰੀ ਫੋਟੋ ਜਿਹੜੀ ਹੈ, ਇਹ ਧਨਵੰਤ ਸਿੰਘ ਨਾਂ ਦੇ ਸਾਧ ਦੀ ਹੈ। ਇਹ ਨਵੇਂ ਸ਼ਹਿਰ ਦੇ ਕੋਲ ਪੱਲੀ ਚੱਕੀ ਦੇ ਸਥਾਨ ਤੇ ਇਹਨੇ ਆਪਣਾ ਡੇਰਾ ਬਣਾਇਆ ਹੋਇਆ ਸੀ। ਇੱਕ ਡੇਰਾ ਦਾ ਗੁਰਦਾਸਪੁਰ 'ਚ ਹੈ। ਇਹਨੇ ਆਪਣੇ ਹੀ ਇੱਕ ਸੇਵਕ ਦੀ ਸਾਢੇ ਸੋਲਾਂ ਸਾਲ ਦੀ ਬੱਚੀ ਦੀ ਪੱਤ ਲੁੱਟ ਲਈ। ਇਹ ਮੈਂ ਸੁਣੀ ਸੁਣਾਈ ਕਹਾਣੀ ਨਹੀਂ ਕਹਿ ਰਿਹਾ, ਇਸ ਕਹਾਣੀ ਦੇ ਵਿੱਚ ਮੈਂ ਆਪ ਇਨਵੋਲਵ ਰਿਹਾ। ਇਨਵੋਲਵ ਇਸ ਕਰਕੇ ਰਿਹਾ ਕਿਉਂਕਿ ਅਸੀਂ ਇਹਦੇ ਖਿਲਾਫ ਜਿਹੜਾ ਹੈ ਸਾਰੀ ਕਾਰਵਾਈ ਕਰਾਈ।
ਪਹਿਲਾਂ ਅਸੀਂ ਇਹਦਾ ਕੇਸ ਜਿਹੜਾ ਉਸ ਬੱਚੀ ਦੇ ਮਾਤਾ ਪਿਤਾ ਦਾਸ ਕੋਲ ਆਏ ਚੰਡੀਗੜ੍ਹ, ਉਹਨਾਂ ਆਪਣੀ ਮਿੱਥਿਆ ਸੁਣਾਈ। ਉਹ ਚਾਹੁੰਦੇ ਸੀ ਅਸੀਂ ਉਹਦੇ ਖਿਲਾਫ ਕੋਈ ਕਾਰਵਾਈ ਕਰੀਏ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਕੋਲ ਕਿਹੜੀ ਕੋਈ ਜੁਡੀਸ਼ੀਅਲ ਪਾਵਰ ਹੈ ਕਿ ਅਸੀਂ ਕੋਈ ਕਾਰਵਾਈ ਕਰ ਸਕੀਏ, ਤੁਸੀਂ ਪੁਲਿਸ ਕੋਲ ਜਾਓ, ਅਸੀਂ ਤੁਹਾਡੀ ਮਦਦ ਕਰਾਂਗੇ। ਉਹ ਕਹਿਣ ਲੱਗੇ ਜੀ ਅੱਗੇ ਸਾਡੀ ਪੱਤ ਰੁਲ ਗਈ ਹੈ, ਹੁਣ ਕੋਰਟ ਕਚਹਿਰੀਆਂ 'ਚ, ਪੁਲਿਸ 'ਚ, ਥਾਣਿਆਂ 'ਚ ਹੋਰ ਰੁਲ ਜਾਏਗੀ। ਦਾਸ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ 'ਤੇ ਭੇਜ ਦਿੱਤਾ ਕਿ ਉੱਥੇ ਨਿਆਂ ਹੋਵੇਗਾ। ਉੱਥੇ ਉਸ ਵੇਲੇ ਜਥੇਦਾਰ ਵੇਦਾਂਤੀ ਸੀ। ਕੁਝ ਦਿਨਾਂ ਦੇ ਬਾਅਦ ਪਤਾ ਲੱਗਾ ਕਿ ਜਥੇਦਾਰ ਵੇਦਾਂਤੀ ਨੇ ਪਚੱਤਰ ਹਜ਼ਾਰ ਰੁਪਇਆ ਰਿਸ਼ਵਤ ਲੈ ਕੇ ਤੇ ਇਹਨਾਂ ਦਾ ਕੇਸ ਖਟਾਈ 'ਚ ਪਾਉਣ ਦਾ ਫੈਸਲਾ ਕਰ ਲਿਆ। ਪੱਕੇ ਸਬੂਤ ਮਿਲ ਗਏ ਇਸ ਗੱਲ ਦੇ। ਔਰ ਬਿਲਕੁਲ ਉਹੀ ਹੋਇਆ। ਸਾਲ ਭਰ ਕੇਸ ਨੂੰ ਲਟਕਾ ਕੇ ਇਹਨੂੰ ਸ਼ਰਾਬ ਪੀਣ ਤੇ ਹੋਰ ਮਨਮਤੀ ਕਾਰਵਾਈਆਂ ਦੀ ਥੋੜ੍ਹੀ ਜਿਹੀ ਐਵੇਂ ਸਜ਼ਾ ਲਾਤੀ ਤੇ ਬਲਾਤਕਾਰ ਦਾ ਕੇਸ ਜਿਹੜਾ ਉਹਦੀ ਗੱਲ ਹੀ ਨਹੀਂ ਛੇੜੀ, ਉਹਦੇ ਵਿੱਚੋਂ ਇਹਨੂੰ ਮਾਫ ਕਰ ਦਿੱਤਾ ਗਿਆ। ਉਹਦੇ ਬਾਅਦ ਅਸੀਂ ਇਹ ਕੇਸ ਪੁਲਿਸ ਦੇ ਕੋਲ ਲੈ ਕੇ ਗਏ ਔਰ ਇਹਨੂੰ ਅਦਾਲਤ ਦੇ ਵਿੱਚ ਦਸ ਸਾਲ ਦੀ ਕੈਦ ਹੋਈ। ਇਸ ਤੋਂ ਥੱਲੇ ਜੋ ਆਪ ਫੋਟੋ ਦੇਖ ਰਹੇ ਹੋ, ਇਹਨੂੰ ਅਦਾਲਤ 'ਚ ਪੇਸ਼ ਕਰਨ ਲਈ ਹੁਸ਼ਿਆਰਪੁਰ ਲੈ ਕੇ ਆਏ ਹੋਏ ਨੇ। ਉੱਥੇ ਸਾਡੇ ਵਰਕਰ ਖਾਲਸਾ ਪੰਚਾਇਤ ਦੇ ਖਿਲਾਫ ਨਾਅਰੇ ਵਗੈਰਾ ਮਾਰ ਰਹੇ ਨੇ। ਔਰ ਉਸ ਤੋਂ ਥੱਲੇ ਵਾਲੀ ਫੋਟੋ ਦੇ ਵਿੱਚ ਜਦੋਂ ਫੈਸਲਾ ਹੋ ਗਿਆ ਅਦਾਲਤ ਵੱਲੋਂ ਇਹਨੂੰ ਦਸ ਸਾਲ ਦੀ ਕੈਦ ਹੋਣ ਦਾ, ਤੇ ਇਹਨੂੰ ਪੁਲਿਸ ਲੈ ਕੇ ਜਾਂਦੀ ਹੋਈ। ਇਹ ਗੱਲ ਇੱਕ ਧਨਵੰਤ ਸਿੰਘ ਦੀ ਨਹੀਂ, ਅੱਜ ਹਰ ਡੇਰੇ ਤੇ ਇਸ ਤਰ੍ਹਾਂ ਹੀ ਧੀਆਂ ਭੈਣਾਂ ਦਾ ਇੱਜ਼ਤ ਦੇ ਨਾਲ ਖਿਲਵਾੜ ਹੋ ਰਿਹਾ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਇਹ ਅਸਲ ਕਰਮ ਨੇ ਜਿਹੜੇ ਇਹ ਲੋਕ ਕਰ ਰਹੇ ਨੇ। ਇਹਨਾਂ ਦਾ ਕੰਮ ਹੀ ਇਹ ਹੈ ਲੋਕਾਂ ਨੂੰ ਲੁੱਟਣਾ, ਉਹਨਾਂ ਦਾ ਪੈਸਾ ਲੁੱਟਣਾ ਤੇ ਉਹਨਾਂ ਦੀ ਇੱਜ਼ਤਾਂ ਲੁੱਟਣੀਆਂ। ਜੋ ਸ਼ਬਦਾਵਲੀ ਇਹਨੇ ਪੁਲਿਸ ਦੇ ਸਾਹਮਣੇ ਕਹੀ ਉਸ ਬੱਚੀ ਦੇ ਬਾਰੇ, ਮੈਂ ਇੱਥੇ ਆਪ ਜੀ ਨੂੰ ਸੁਣਾ ਨਹੀਂ ਸਕਦਾ, ਇਤਨੀ ਘਟੀਆ ਸ਼ਬਦਾਵਲੀ ਸੀ। ਉਸ ਬੱਚੀ ਦੇ ਬਾਰੇ ਨਹੀਂ ਕਿ ਜਨਰਲ ਕਿ ਜੇ ਇਹ ਕਰਮ ਨਹੀਂ ਕੀਤੇ ਫਿਰ ਬਾਬਾ ਬਣਨ ਦਾ ਫਾਇਦਾ ਕੀ ਹੈ, ਇਹੋ ਜਿਹੀ ਬਹੁਤ ਨੀਚ ਸ਼ਬਦਾਵਲੀ ਸੀ। ਔਰ ਇਹਨੇ ਸਿਰਫ ਉਸ ਬੱਚੀ ਦੇ ਨਹੀਂ, ਹੋਰ ਕਈ ਔਰਤਾਂ ਬੱਚੀਆਂ ਦੀ ਪੱਤ ਰੋਲਣ ਦੀ ਗੱਲ ਉੱਥੇ ਪੁਲਿਸ ਦੇ ਸਾਹਮਣੇ ਮੰਨੀ। ਇਹ ਹਨ ਜਿਹੜੇ ਅਸਲੀ ਕਰਮ ਹਨ ਇਹਨਾਂ ਲੋਕਾਂ ਦੇ। ਅਸਲੀ ਇਹਨਾਂ ਨੂੰ ਧਰਮੀ ਸਮਝ ਰਹੇ ਹਾਂ ਅਸੀਂ, ਇਹਨਾਂ ਨੂੰ Mahapurukh ਸਮਝ ਰਹੇ ਹਾਂ ਔਰ ਲੋਕੀ ਵਹੀਰਾਂ ਘੱਤ ਕੇ ਉੱਥੇ ਜਾ ਰਹੇ ਨੇ। ਇਹ ਤਾਂ ਉਹ ਹੈ ਜਿਹੜਾ ਕੇਸ ਸਾਹਮਣੇ ਆ ਗਏ, ਫੜੇ ਗਏ। ਹਰ ਡੇਰੇ ਦੇ ਵਿੱਚ ਇਹੀ ਕੁਝ ਹੋ ਰਿਹਾ। ਔਰ ਸੱਚਾਈ ਇਹ ਹੈ ਕਿ ਇੱਕ ਦੋ ਪਰਸੈਂਟ ਤੋਂ ਉੱਤੇ ਬਾਹਰ ਦੁਨੀਆ ਦੇ ਸਾਹਮਣੇ ਨਹੀਂ ਆਉਂਦਾ, ਬਾਕੀ ਸਾਰੇ ਦੇ ਉੱਤੇ ਪਰਦਾ ਹੀ ਪਿਆ ਰਹਿੰਦਾ। ਇਹ ਰੋ ਇਹ ਲੋਕ ਆਪਣੀਆਂ ਅਯਾਸ਼ੀਆਂ ਕਰਦੇ ਰਹਿੰਦੇ ਨੇ ਤੇ ਸਮਾਜ ਨੂੰ ਲੁੱਟਦੇ ਤੇ ਸੋ ਸਮਾਜ ਦਾ ਸ਼ੋਸ਼ਣ ਕਰਦੇ ਰਹਿੰਦੇ ਨੇ। ਇਹ ਹੁਣ ਅਸੀਂ ਦੇਖਣਾ ਕਿ ਕੀ ਅਸੀਂ ਇਹਨਾਂ ਦੇ ਸ਼ੋਸ਼ਣ ਨੂੰ ਚੱਲਣ ਦੇਣਾ, ਅਸੀਂ ਉਹਦੇ ਸਹਾਈ ਹੋਣਾ, ਅਸੀਂ ਇਹਨਾਂ ਨੂੰ ਸਤਿਕਾਰ ਦੇਣਾ ਜਾਂ ਇਹਨਾਂ ਦੇ ਖਿਲਾਫ ਕੋਈ ਆਵਾਜ਼ ਉਠਾਉਣੀ ਹੈ। ਇਹ ਪੰਥ ਨੇ ਨਿਰਣਾ ਕਰਨਾ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।